ਕ੍ਰਿਮੀਨਲ ਡੈਫਾਮੇਸ਼ਨ ਦਾ ਜਿਹੜਾ ਇਹ ਕੇਸ ਮੁੱਖ ਮੰਤਰੀ ਸਾਹਿਬ ਤੇ ਮੋਰਚਾ ਤੁਸੀਂ kuldeep singh dhaliwal ਖਿਲਾਫ ਖੋਲ੍ਹਿਆ ਹੋਇਆ, ਕਿੰਨੀ ਸਜ਼ਾ ਇਹਦੇ ਵਿੱਚ ਮੈਕਸੀਮਮ ਹੋ ਸਕਦੀ?
Punishment up to two years or fine or both. ਆਪਾਂ ਤਾਂ ਪਨਿਸ਼ਮੈਂਟ ਲਈ, ਸਜ਼ਾ ਲਈ ਟ੍ਰਾਇਲ ਕੋਰਟ ਦੇ ਵਿੱਚ ਆਪਾਂ ਆਰਗੂਮੈਂਟ ਕਰਾਂਗੇ।
ਉੱਥੇ ਤੱਕ ਜਾ ਸਕਦੀ ਹੈ ਗੱਲ, ਮੁੱਖ ਮੰਤਰੀ ਸਾਹਿਬ ਨੂੰ ਸਜ਼ਾ ਤੱਕ ਗੱਲਬਾਤ ਜਾ ਸਕਦੀ?
ਲੜਾਈ ਲੰਬੀ ਹੈ, ਤਿੰਨ ਸਾਲ ਹੋ ਗਏ ਲੜ ਰਹੇ ਹਾਂ। ਆਪਾਂ ਤਾਂ ਤਿਆਰ ਹਾਂ, ਉਹ ਵੀ ਤਿਆਰ ਰਹਿਣ। ਪਤਾ ਨਹੀਂ ਕਿੰਨੇ ਸਾਲ ਚੱਲੂਗਾ, ਸ਼ਾਇਦ ਸੀਐਮ ਰਹਿਣ ਨਾ ਰਹਿਣ ਦੋ ਸਾਲ ਬਾਅਦ। ਆਪਾਂ ਤਾਂ ਇੱਥੇ ਹਾਂ, ਉਹ ਵੀ ਆ ਜਾਣ।
ਇਨ ਕੇਸ ਉਧਰੋਂ ਮੁੱਖ ਮੰਤਰੀ ਸਾਹਿਬ ਜਾਂ kuldeep singh dhaliwal ਵੱਲੋਂ ਮਾਫੀ ਆ ਜਾਂਦੀ ਹੈ, ਕੀ ਮਾਫੀ ਦੀ ਗੱਲ ਬਣ ਜੂਗੀ?
ਨਹੀਂ, ਇਹ ਤਾਂ ਲੜਾਈ ਹੁਣ ਐਂਡ ਤੱਕ ਚੱਲੇਗੀ।
ਸਜ਼ਾ ਤੱਕ ਜ਼ਰੂਰ ਲੈ ਕੇ ਜਾਣਾ ਇਸ ਮਸਲੇ ਨੂੰ, ਚਾਹੇ ਪੰਜ ਸਾਲ ਲੱਗਦੇ ਆ, ਚਾਹੇ ਦਸ ਲੱਗਦੇ ਆ।
ਹਾਂਜੀ, ਇਹ ਕਨਕਲੂਡ ਕਰਾਂਗੇ ਟ੍ਰਾਇਲ, ਜਾਂ ਆਪਾਂ ਹਾਰਾਂਗੇ ਜਾਂ ਉਹ ਹਾਰਨਗੇ।
ਜੀ,
ਐਂਡ ਆਪਾਂ ਯਾਦ ਕਰੀਏ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ ਸ਼ੁਰੂ ਦੇ ਵਿੱਚ kuldeep singh dhaliwal ਜਿਹੜੇ ਮਿਨਿਸਟਰ ਸਨ, ਉਹਨਾਂ ਨੇ ਕਿਹਾ ਸੀ ਆਪਾਂ ਛੋਟੀ ਬੜੀ ਨਗਲ ਪਿੰਡ ਦੇ ਵਿੱਚ ਬੈਠੇ ਹਾਂ ਤੇ ਇਸ ਦੇ ਵਿੱਚ ਆਪਾਂ ਇੱਕ ਸੌ ਪੱਚੀ ਕਿੱਲੇ ਜ਼ਮੀਨ ਛੁਡਵਾਈ ਹੈ Imaan Singh. So as per revenue record it is false and we will fight it in court. ਜਿਹੜਾ ਹਲਕੇ ਦਾ ਪਟਵਾਰੀ ਸੀਗਾ, ਉਹਨੂੰ ਸਮਨ ਕੀਤਾ ਸੀ, ਉਹ ਸਾਰਾ ਰਿਕਾਰਡ ਲਿਆਇਆ ਸੀਗਾ, ਰਿਕਾਰਡ ਦੇ ਹਿਸਾਬ ਨਾਲ ਉਹਨੂੰ ਕੁਐਸਚਨਿੰਗ ਕੀਤੀ ਸੀਗੀ। ਦੇਖੋ, in court you cannot tell a lie. Record ਦੇ ਹਿਸਾਬ ਨਾਲ ਮੇਰੇ ਕੋਲ ਆ ਵੀ ਹੈ ਹੁਣੀ ਟੈਸਟਮਨੀ ਉਹਨਾਂ ਦੀ ਕਿ as per revenue record of ਛੋਟੀ ਵੱਡੀ ਨਗਲ, emaan singh ਪੰਜ ਬਿਗੇ ਚੌਦਾਂ ਬਿਸਵੇ ਦੇ ਮਾਲਕ ਹਨ। ਮਾਰਚ ਦੇ ਵਿੱਚ ਇਲੈਕਸ਼ਨ ਜਿੱਤੇ ਨੇ, ਜੂਨ ਚ ਬਾਈ ਇਲੈਕਸ਼ਨ ਸਰਦਾਰ simranjit singh mann ਜਿੱਤ ਜਾਂਦੇ ਨੇ, ਇੱਕ ਮਹੀਨੇ ਬਾਅਦ ਜੁਲਾਈ 'ਚ ਇਹ ਪ੍ਰੈਸ ਕਾਨਫਰੰਸ ਹੁੰਦੀ ਹੈ। ਸੋ ਆਪਾਂ ਪ੍ਰੂਫ ਕਰਾਂਗੇ ਕੋਰਟ ਦੇ ਵਿੱਚ ਕਿ ਗੁੱਡ ਫੇਥ ਨਹੀਂ ਸੀਗਾ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜੋ ਸੰਗਰੂਰ ਦੀ ਜ਼ਿਮਨੀ ਲੋਕ ਸਭਾ ਹਾਰੀ ਸੀ, ਤੁਹਾਨੂੰ ਲੱਗਦਾ ਕਿ ਉਹਦੀ ਬੌਖਲਾਹਟ ਦਾ ਨਤੀਜਾ ਸੀ ਇਹ?
ਪ੍ਰੈਸ ਕਾਨਫਰੰਸ ਦੇਖੋ, ਕਹਿੰਦੇ ਨੇ emaan singh mann, ਜਿਨ੍ਹਾਂ ਦੇ ਪਿਤਾ ਸਰਦਾਰ simranjit singh mann, ਜੋ ਆਪਣੇ ਆਪ ਨੂੰ ਬਹੁਤ ਵੱਡੇ ਸਿੱਖ ਲੀਡਰ, ਸਿੱਖੀ ਪ੍ਰਚਾਰ ਕਹਿੰਦੇ ਨੇ, ਉਹਨਾਂ ਦੇ ਬੇਟੇ ਦੇ ਨਾਮ। ਇਹ ਤਾਂ ਸਿੱਧਾ ਵੀ ਕਹਿ ਸਕਦੇ ਸੀ emaan singh mann ਕੋਲ ਇੱਕ ਸੌ ਪੱਚੀ ਨੇ, ਇਹਨਾਂ ਨੇ ਅਟੈਕ ਤਾਂ ਉੱਥੇ ਹੀ ਕੀਤਾ। ਇਹ ਮੋਰਲ ਇੰਟੈਗ੍ਰਿਟੀ ਦਾ ਸਵਾਲ ਹੈ, ਜਦ ਉੱਥੇ ਆ ਜਾਂਦੇ ਹੋ ਫਿਰ we have to.
ਜਦੋਂ ਇਹ ਸਾਰੇ ਐਲੀਗੇਸ਼ਨ ਉਹਨਾਂ ਤੇ ਲਾਉਂਦੇ ਹੈਗੇ, ਆਮ ਆਦਮੀ ਪਾਰਟੀ ਵੱਲੋਂ ਲੱਗਦੇ ਹੈਗੇ simranjit singh mann ਤੇ, ਇਹਨਾਂ ਐਲੀਗੇਸ਼ਨਸ ਤੋਂ ਬਾਅਦ ਉਹ ਇੱਕ ਪਰਸੈਪਸ਼ਨ ਜਿਹੜੀ ਪਹਿਲਾਂ ਬਣੀ ਹੋਈ ਸੀ ਉਹਦੇ ਪੈਰਲਲ ਕੁਝ ਹੋਰ ਗੱਲਾਂ ਨਿਕਲ ਕੇ ਆਈਆਂ, ਤਾਂ ਲੋਕ ਕਹਿਣ ਲੱਗੇ ਸੀ ਕਿ ਲਓ ਜੀ ਖਾਲਿਸਤਾਨ ਤਾਂ ਜਦੋਂ ਬਣੇਗਾ ਦੇਖੀ ਜਾਏਗੀ, ਪਰ ਇੱਕ ਸੌ ਪੱਚੀ ਏਕੜ ਜ਼ਰੂਰ ਆਪਣਾ ਜ਼ਰੂਰ ਇਹਨਾਂ ਨੇ ਕੁਛ ਨਾ ਕੁਛ ਬਣਾ ਲਿਆ, ਲੋਕਾਂ ਲਈ ਖਾਲਿਸਤਾਨ ਬਣੇ ਜਾਂ ਨਾ ਬਣੇ।
ਸਾਰੀਆਂ ਕਮੈਂਟਸ ਨੇ ਇਹੋ ਜਿਹੀ ਗੱਲਾਂ ਲਿਖੀਆਂ ਹੋਈਆਂ ਨੇ ਜਿਹੜੀ ਮੇਰਾ ਮਤਲਬ ਉਹਨਾਂ ਦੇ ਕਿਰਦਾਰ ਨੂੰ, ਇੰਟੈਗ੍ਰਿਟੀ ਨੂੰ ਹਰਟ ਕਰਦੀਆਂ ਨੇ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਕਰੀਅਰ ਦੇ ਵਿੱਚ ਕੁਝ ਪ੍ਰਾਪਤੀ ਕੀਤੀ ਹੈ ਤੇ ਉਹਨਾਂ ਨੇ ਇੰਟੈਗ੍ਰਿਟੀ ਦੀ ਕੀਤੀ ਹੈ। ਕੋਈ ਬੰਦਾ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਕੋਈ ਕਰਪਸ਼ਨ ਕੀਤੀ ਹੋਈ, ਕੋਈ ਸਰਕਾਰੀ ਅਹੁਦਾ ਲਿਆ ਹੋਵੇ, ਕੋਈ ਕੰਪਰੋਮਾਈਜ਼ ਕੀਤਾ ਹੋਵੇ। ਇਹ ਇੱਕ ਸੌ ਪੱਚੀ ਏਕੜ ਤਾਂ ਬਹੁਤ ਛੋਟੀ ਗੱਲ ਹੈ ਸਰ। ਉਹਨਾਂ ਨੇ ਇਲੈਕਸ਼ਨਾਂ ਵੀ ਲੜੀਆਂ ਜਦ ਉਹਨਾਂ ਨੂੰ ਵੋਟਾਂ ਵੀ ਨਹੀਂ ਪੈਂਦੀਆਂ, ਫਿਰ ਵੀ ਲੜਦੇ ਰਹੇ, ਕਹਿੰਦੇ ਮੈਂ ਸਿੱਖੀ ਲਈ, ਪੰਜਾਬ ਲਈ ਲੜਨਾ। ਉਹਨਾਂ ਨੇ ਆਪਣੀ ਜ਼ਮੀਨ ਵੀ ਵੇਚੀ, ਘਰੋਂ ਪੈਸੇ ਵੀ ਲੱਗੇ ਉਹਨਾਂ ਦੇ।
ਜਦੋਂ ਸਾਖ ਤੇ ਸਵਾਲ ਆਏਗਾ ਉਦੋਂ ਬਰਦਾਸ਼ਤ ਨਹੀਂ ਹੋਏਗਾ।
Not at all.
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. Aam Aadmi party ਦੀ ਸਰਕਾਰ ਜਦੋਂ ਬਣੀ ਆ ਤਾਂ ਬਹੁਤ ਸਾਰੇ ਆਮ ਆਦਮੀ ਪਾਰਟੀ ਨੇ ਐਲਾਨ ਕੀਤੇ ਕਿ ਅਸੀਂ ਆਹ ਕਰਨ ਜਾ ਰਹੇ ਹਾਂ, ਆਹ ਕਰਨ ਜਾ ਰਹੇ ਹਾਂ। ਇੱਕ ਮਸਲਾ ਸੀ ਪੰਚਾਇਤੀ ਜ਼ਮੀਨਾਂ ਛੁਡਾਉਣ ਵਾਲਾ, ਬੜਾ ਧੜੱਲੇ ਦੇ ਨਾਲ kuldeep singh dhaliwal ਜਿਹੜੇ ਉਦੋਂ ਮੰਤਰੀ ਸੀ, ਪੰਚਾਇਤ ਮੰਤਰੀ, ਬੋਲਦੇ ਰਹੇ। ਭਗਵੰਤ ਸਿੰਘ ਮਾਨ ਵੀ ਲਗਾਤਾਰ ਜਦੋਂ ਇਸ ਤੇ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤਾਂ ਇੱਕ ਦਿਨ ਭਗਵੰਤ ਸਿੰਘ ਮਾਨ ਤੇ ਉਸ ਵੇਲੇ ਮੰਤਰੀ kuldeep singh dhaliwal ਇੱਕ ਖੇਤ ਦੇ ਵਿੱਚ ਜਾਂਦੇ ਆ ਤੇ ਉੱਥੇ ਪ੍ਰੈਸ ਕਾਨਫਰੰਸ ਕਰਦੇ ਆ ਤੇ ਉੱਥੇ ਜਾ ਕੇ ਇਹ ਕਿਹਾ ਜਾਂਦਾ ਕਿ ਸਿਮਰਨਜੀਤ ਸਿੰਘ ਮਾਨ ਨੇ ਪੰਚਾਇਤ ਦੇ ਇੱਕ ਸੌ ਪੱਚੀ ਏਕੜ ਜ਼ਮੀਨ ਦੱਬੀ ਹੋਈ ਆ ਜਿਹੜੀ ਆਮ ਆਦਮੀ ਪਾਰਟੀ ਛੁਡਾਏਗੀ। ਇਹ ਦਾਅਵਾ ਕੀਤਾ ਸੀ ਮੰਤਰੀ kuldeep singh dhaliwal ਤੇ ਭਗਵੰਤ ਸਿੰਘ ਮਾਨ ਨੇ। ਤੇ ਉਦੋਂ ਹੀ ਸਿਮਰਨਜੀਤ ਸਿੰਘ ਮਾਨ ਅੱਗੇ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਸਰਾਸਰ ਝੂਠੇ ਇਲਜ਼ਾਮ ਨੇ, ਇਹੋ ਜਿਹਾ ਕੁਝ ਵੀ ਨਹੀਂ ਹੈ, ਇੰਨੀ ਪ੍ਰਾਪਰਟੀ ਤਾਂ ਉਹ ਕੁੱਲ ਦੇ ਮਾਲਕ ਨਹੀਂ ਹੈਗੇ। ਤਾਂ ਹੁਣ ਕਰੀਬ ਤਿੰਨ ਸਾਲ ਬਾਅਦ ਜਦੋਂ ਮਸਲਾ ਹਾਈ ਕੋਰਟ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਬੇਟੇ emaan singh mann ਲੈ ਕੇ ਜਾਂਦੇ ਨੇ ਤਾਂ ਜਿਹੜੇ ਉਹਨਾਂ ਦੇ ਵਕੀਲ ਨੇ advocate Bhagauti Singh, Punjab and Haryana high court ਦੇ ਵਕੀਲ ਨੇ, ਉਹ ਇਹ ਸਾਰਾ ਮਸਲਾ ਦੇਖ ਰਹੇ ਨੇ ਤੇ ਅੱਜ ਉਹਨਾਂ ਤੋਂ ਸਮਝਾਂਗੇ ਕਿ ਅਸਲ ਦੇ ਵਿੱਚ ਕਿਵੇਂ ਸਾਰੀਆਂ ਚੀਜ਼ਾਂ, ਕਾਗਜ਼ ਕੀ ਕਹਿੰਦੇ ਆ ਤੇ ਭਗਵੰਤ ਸਿੰਘ ਮਾਨ ਦੇ ਇਲਜ਼ਾਮ ਕੀ ਕਹਿੰਦੇ ਆ ਤੇ ਕਿਵੇਂ ਕਿਵੇਂ ਉਹ ਕਿੱਥੇ ਤੱਕ ਇਸ ਮਸਲੇ ਦੇ ਵਿੱਚ ਹੁਣ ਪਹੁੰਚੇ ਨੇ, ਕਿਉਂਕਿ ਜਿਹੜੀ ਉਹਨਾਂ ਦੀ ਤਿਆਰੀ ਆ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੋਰਟ ਦੇ ਵਿੱਚ ਲੈ ਕੇ ਆਉਣ ਤੱਕ ਆ ਕਿ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਤੇ ਝੂਠੇ ਇਲਜ਼ਾਮ ਲਾਏ। ਇਹ ਸਾਰੇ ਮਸਲੇ ਤੇ ਗੱਲਬਾਤ ਕਰਦੇ ਆ। ਐਡਵੋਕੇਟ ਸਾਹਿਬ, ਸਵਾਗਤ ਹੈ ਤੁਹਾਡਾ ਅੱਖਰ ਤੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਸੀਂ ਸਮਾਂ ਕੱਢਿਆ।
Thank you so much. ਹਾਂਜੀ,
ਤਾਂ ਬਾਈ ਜੀ, ਜਿਸ ਤਰ੍ਹਾਂ ਮੈਂ ਕਿਹਾ ਕਿ ਅਸਲ ਦੇ ਵਿੱਚ ਇਹ ਮਸਲਾ ਸ਼ੁਰੂ ਹੁੰਦਾ ਇੱਕ ਪ੍ਰੈਸ ਕਾਨਫਰੰਸ ਤੋਂ। ਤੁਹਾਨੂੰ ਕੀ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਕਹਿ ਰਹੇ ਹੋ ਕਿ ਐਲੀਗੇਸ਼ਨ ਸਿਮਰਨਜੀਤ ਸਿੰਘ ਮਾਨ ਨੇ ਉਦੋਂ ਹੀ ਕਿਹਾ ਸੀ, emaan singh mann ਨੇ ਵੀ ਕਿ ਗਲਤ ਐਲੀਗੇਸ਼ਨ ਨੇ, ਤਾਂ ਤੁਸੀਂ ਉਦੋਂ ਹੀ ਸੋਚ ਲਿਆ ਸੀ ਕਿ ਲੜਾਈ ਕਾਨੂੰਨੀ ਲੜਨੀ ਹੈ। ਤੁਹਾਨੂੰ ਕੀ ਲੱਗਦਾ ਪਹਿਲੀ ਗੱਲ ਤਾਂ ਐਲੀਗੇਸ਼ਨ ਕਿਉਂ ਲੱਗੇ ਪਰਿਵਾਰ ਦੇ?
ਦੇਖੋ ਜੀ, ਇਹ ਪ੍ਰੈਸ ਕਾਨਫਰੰਸ ਉਨੱਤੀ ਜੁਲਾਈ ਦੋ ਹਜ਼ਾਰ ਬਾਈ ਨੂੰ ਹੋਈ ਸੀ। ਇਹ ਸੀਐਮ ਭਗਵੰਤ ਸਿੰਘ ਮਾਨ ਤੇ kuldeep singh dhaliwal ਨੇ ਛੋਟੀ ਵੱਡੀ ਨਗਲ ਪਿੰਡ ਹੈਗਾ ਇੱਥੇ ਚੰਡੀਗੜ੍ਹ ਦੇ ਪਿੱਛੇ, ਉੱਥੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਪ੍ਰੈਸ ਨੂੰ ਬੁਲਾ ਕੇ, ਟੇਬਲ ਲਾ ਕੇ, ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਕਿ emaan singh mann, ਜਿਨ੍ਹਾਂ ਦੇ ਪਿਤਾ ਜੀ simranjit singh mann ਐਮਪੀ ਲੋਕ ਸਭਾ ਸੰਗਰੂਰ ਤੋਂ ਨੇ, ਜਿਹੜੇ ਆਪਣੇ ਆਪ ਨੂੰ ਬਹੁਤ ਵੱਡਾ ਸਿੱਖੀ ਦੇ ਪ੍ਰਚਾਰ 'ਚ ਕਹਿੰਦੇ ਨੇ, ਕਹਾਉਂਦੇ ਹੋਏ ਨਾਂ ਨੇ, ਉਹਨਾਂ ਦੇ ਬੇਟੇ ਦੇ ਨਾਂ ਇੱਕ ਸੌ ਪੱਚੀ ਏਕੜ ਹੈ। ਉਹਨਾਂ ਨੇ ਕਿਹਾ ਬੇਟੇ ਦੇ ਨਾਮ। ਫਿਰ ਉਸ ਤੋਂ ਬਾਅਦ ਸੀਐਮ ਸਾਹਿਬ ਕਹਿੰਦੇ ਨੇ, ਹੁਣ ਆਪਾਂ ਉਹ ਲੋਕ ਜਿਨ੍ਹਾਂ ਦੇ ਨਾਲ ਕੋਲ ਗਿਆਰਾਂ ਸੌ ਏਕੜ ਹੈ ਜਾਂ ਜਿਨ੍ਹਾਂ ਕੋਲ ਇੱਕ ਸੌ ਪੱਚੀ ਏਕੜ ਹੈ, ਜਿਨ੍ਹਾਂ ਦੇ ਬਾਪ ਬਹੁਤ ਵੱਡੇ ਨਾਮ ਨੇ, ਉਹਨਾਂ ਨੂੰ ਨਹੀਂ ਬਖਸ਼ਾਂਗੇ। ਇਹ ਪ੍ਰੈਸ ਕਾਨਫਰੰਸ ਹੋਈ ਸੀ ਸਰ, ਤੇ ਇਹਦੇ ਉੱਤੇ ਅਗਲੇ ਦਿਨ ਸਾਰੀ ਅਖਬਾਰਾਂ ਦੇ ਵਿੱਚ, ਸਾਰੇ ਮੀਡੀਆ ਦੇ ਵਿੱਚ ਹੈਡਲਾਈਨਸ ਇਹੀ ਸੀਗੀਆਂ ਕਿ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਦੇ ਨਾਮ ਇੱਕ ਸੌ ਪੱਚੀ ਏਕੜ ਨੇ ਜਿਹੜੀ ਸਰਕਾਰ ਨੇ ਛੁਡਵਾ ਲਈ। ਉਹਦੇ ਤੇ ਸਰਦਾਰ ਮਾਨ ਸਾਹਿਬ ਨੇ, ਸਰਦਾਰ ਇਮਾਨ ਸਿੰਘ ਨੇ ਕਿਹਾ ਆਪਾਂ ਤੱਥਾਂ ਦੇ ਆਧਾਰ ਤੇ ਕਾਗਜ਼ ਕਢਵਾਊਂਗਾ ਤੇ ਮੈਂ ਇਹ ਸਾਰਾ ਦਾਅਵਾ ਨੂੰ ਕਰੂੰਗਾ। ਇਹ ਉਹਦਾ ਅੱਜ ਨਤੀਜਾ ਹੈਗਾ। ਤਿੰਨ ਸਾਲ ਦੀ ਲੜਾਈ ਹੈ। ਲੋਅਰ ਕੋਰਟ, ਟ੍ਰਾਇਲ ਕੋਰਟ 'ਚ ਕੇਸ ਪਾਇਆ ਸੀਗਾ। ਉਹਦੇ ਵਿੱਚ ਸੀਜੀਐਮ ਸਾਹਿਬ ਨੇ ਕਿਹਾ ਕਿ ਪਟਵਾਰੀ ਸਾਹਿਬ ਨੇ ਰਿਕਾਰਡ ਲਿਆਇਆ ਤੇ ਉਹਦੇ ਵਿੱਚ ਐਜ਼ ਪਰ ਰੈਵਨਿਊ ਰਿਕਾਰਡ ਇਹਨਾਂ ਦੇ ਕੋਲ ਪੰਜ ਬਿਗੇ ਚੌਦਾਂ ਬਿਸਵੇ ਹੈਗੇ ਨੇ, ਸਿਰਫ ਪੰਜ ਬਿਗੇ ਚੌਦਾਂ ਬਿਸਵੇ, ਜਿਹੜਾ ਪਟਵਾਰੀ ਨੇ ਰੈਵਨਿਊ ਰਿਕਾਰਡ ਦੇ ਵਿੱਚੋਂ ਕੱਢ ਕੇ ਸੀਜੀਐਮ ਸਾਹਿਬ ਦੇ ਅੱਗੇ ਗਵਾਹੀ ਵੀ ਦਿੱਤੀ।
ਸਿਰਫ
ਪਰ ਜੱਜਮੈਂਟ ਉਹਨਾਂ ਦੀ ਕਹਿੰਦੀ ਹੈ ਕਿ ਇਹ ਇੱਕ ਸੀਐਮ ਹੈ ਸਟੇਟ ਦਾ, ਇਹਨੇ ਇੱਕ ਗੁੱਡ ਫੇਥ ਦੇ ਵਿੱਚ ਕੋਈ ਰਿਪੋਰਟ ਪੜ੍ਹੀ ਹੈ, ਸੋ ਆਪਾਂ ਇਹਨਾਂ ਨੂੰ ਸਮਨ ਨਹੀਂ ਕਰਾਂਗੇ। ਉਹਦਾ ਚੈਲੰਜ ਹਾਈ ਕੋਰਟ ਕੀਤਾ ਸੀ ਆਪਾਂ, ਤੇ ਹਾਈ ਕੋਰਟ ਨੇ ਉਸ ਦੇ ਵਿੱਚ ਨੋਟਿਸ ਕੀਤਾ ਤੇ ਹੁਣ ਅਗਲੀ ਤਰੀਕ ਹੈਗੀ ਜੁਲਾਈ ਦੀ, ਲੜਾਈ ਜਾਰੀ ਹੈ, ਆਪਾਂ ਇਹ ਲੜਾਂਗੇ। ਹਾਂਜੀ।
ਜਦੋਂ ਲੋਅਰ ਕੋਰਟ ਦੇ ਵਿੱਚੋਂ, ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚੋਂ ਇਹ ਤੁਹਾਡੀ ਜਿਹੜੀ ਅਪੀਲ ਆ ਉਹ ਖਾਰਜ ਹੋ ਜਾਂਦੀ ਹੈ ਕਿ ਸਮਨ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਉੱਥੇ ਚੀਜ਼ ਪ੍ਰੂਵ ਹੋ ਗਈ ਸੀ ਕਿ emaan singh mann ਦੇ ਨਾਂ ਤੇ ਪੰਜ ਵਿੱਘੇ ਤੇ ਚੌਦਾਂ ਬਿਸਵੇ ਜ਼ਮੀਨ ਆ।
ਹਾਂਜੀ, ਇਵੇਂ ਹੈ ਸਰ, ਆਪਾਂ ਜਿਹੜਾ ਹਲਕੇ ਦਾ ਪਟਵਾਰੀ ਸੀਗਾ ਉਹਨੂੰ ਸਮਨ ਕੀਤਾ ਸੀ, ਉਹ ਸਾਰਾ ਰਿਕਾਰਡ ਲਿਆਇਆ ਸੀਗਾ, ਰਿਕਾਰਡ ਦੇ ਹਿਸਾਬ ਨਾਲ ਉਹਨੂੰ ਕੁਐਸਚਨਿੰਗ ਕੀਤੀ ਸੀਗੀ।
ਜੀ
ਦੇਖੋ, in court you cannot tell a lie.
ਜੀ
Record ਦੇ ਹਿਸਾਬ ਨਾਲ ਮੇਰੇ ਕੋਲ ਆ ਵੀ ਹੈ ਹੁਣੀ ਟੈਸਟਮਨੀ ਉਹਨਾਂ ਦੀ।
ਜੀ।
ਉਹ ਕਹਿੰਦੇ ਨੇ, ਪਟਵਾਰੀ ਸਾਹਿਬ ਕਹਿੰਦੇ ਨੇ ਕਿ as per revenue record of ਛੋਟੀ ਵੱਡੀ ਨਗਲ, ਇਮਾਨ ਸਿੰਘ ਪੰਜ ਬਿਗੇ ਚੌਦਾਂ ਬਿਸਵੇ ਦੇ ਮਾਲਕ ਹਨ। ਐਂਡ ਆਪਾਂ ਯਾਦ ਕਰੀਏ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ ਸ਼ੁਰੂ ਦੇ ਵਿੱਚ kuldeep singh dhaliwal ਜਿਹੜੇ ਮਿਨਿਸਟਰ ਸਨ, ਉਹਨਾਂ ਨੇ ਕਿਹਾ ਸੀ ਆਪਾਂ ਛੋਟੀ ਬੜੀ ਨਗਲ ਪਿੰਡ ਦੇ ਵਿੱਚ ਬੈਠੇ ਹਾਂ ਤੇ ਇਸ ਦੇ ਵਿੱਚ ਆਪਾਂ ਇੱਕ ਸੌ ਪੱਚੀ ਕਿੱਲੇ ਜ਼ਮੀਨ ਛੁਡਵਾਈ ਹੈ Imaan Singh. So as per revenue record it is false and we will fight it in court.
ਅੱਛਾ, ਉਹ ਜਿਹੜੀ ਇੱਕ ਸੌ ਪੱਚੀ ਏਕੜ ਜ਼ਮੀਨ ਸੀ, ਕਹਿੰਦੇ ਸੀ ਕਿ ਆਪਾਂ ਛਡਵਾ ਲਈ ਆ, ਉਹ ਉਹ ਇੱਕ ਤੇ ਐਗਜ਼ਿਸਟ ਕਰਦੀ ਸੀ? ਉਹ ਇਹ ਤਾਂ ਨਹੀਂ ਸੀ ਚਲੋ emaan singh mann ਦੇ ਨਾਮ ਤੇ ਨਾ ਹੋਵੇ, ਕਿਸੇ ਹੋਰ ਦੇ ਨਾਂ ਹੋਵੇ, ਉਹਨੂੰ emaan singh mann ਦੇ ਨਾਂ ਤੇ ਦੱਸਤਾ ਹੋਵੇ, ਉਹ ਛਡਵਾਈ ਵੀ ਸੀ ਐਕਚੁਅਲ ਦੇ ਵਿੱਚ ਉੱਥੇ ਆਸ-ਪਾਸ ਕੋਈ, ਜਾਂ ਵੈਸੇ ਹੀ ਉਹ ਉਹ ਵੀ ਗੱਲ ਹਵਾ 'ਚ ਹੀ ਸੀਗੀ?
ਦੇਖੋ ਜੀ, ਉਹ ਇੱਕ ਪੰਚਾਇਤ ਜ਼ਮੀਨ ਦਾ ਇੱਕ ਇਸ਼ੂ ਹੈਗਾ ਵੱਖਰਾ, ਉਹ ਇੱਕ ਵੱਖਰੀ ਲਿਟੀਗੇਸ਼ਨ ਚੱਲ ਰਹੀ ਹੈ।
ਜੀ
ਉਹਦੇ ਵਿੱਚ emaan singh mann ਆਪਣੀ ਲੜਾਈ ਲੜ ਰਹੇ ਹੈ, ਪਰ ਉਸ ਉਹਦੇ ਵਿੱਚ ਵੀ ਉਹ ਦਾਅਵਾ ਪੰਜ ਬਿਘੇ ਚੌਦਾਂ ਬਿਸਵੇ ਦਾ ਹੀ ਚੱਲ ਰਿਹਾ ਹੈ ਉਹਨਾਂ।
ਜੀ ਜੀ
ਇੱਕ ਸੌ ਪੱਚੀ ਏਕੜ ਜੇ ਹੋਣਗੇ ਤਾਂ ਫਿਰ ਆਪ ਫਿਰ ਦੇ ਦਿਓ ਜਾਂ ਸਾਨੂੰ,
ਹੂੰ
ਹੈ ਹੀ ਨਹੀਂ, ਜਦ ਹੈ ਹੀ ਨਹੀਂ, ਰਿਕਾਰਡ ਹੀ ਨਹੀਂ ਬੋਲਦਾ। ਹਾਂਜੀ,
ਤਾਂ ਫਿਰ ਇਹ ਵੀ ਹੈ ਕਿ ਹੁਣ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਲੋਅਰ ਕੋਰਟ ਦੀ ਕੀਤੀ ਸੀ, ਉੱਥੇ ਪ੍ਰੀ ਟ੍ਰਾਇਲ ਤਾਂ ਹੋਇਆ ਹੋਏਗਾ। ਮਤਲਬ ਜੱਜ ਸਾਹਿਬ, ਇਹ ਇਹ ਕਿਉਂ ਆ ਕਿ ਮੁੱਖ ਮੰਤਰੀ ਨੂੰ ਉਸ ਮਸਲੇ ਤੇ ਕਿਉਂ ਨਹੀਂ ਕੀਤਾ ਜਾ ਸਕਦਾ? ਕਿਉਂਕਿ ਜਦੋਂ ਹਾਈ ਕੋਰਟ ਤੁਸੀਂ ਜਾਂਦੇ ਹੋ ਤਾਂ ਫਿਰ ਉਹ ਲੋਅਰ ਕੋਰਟ ਦਾ ਜਿਹੜਾ ਫੈਸਲਾ ਉਹ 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 ਤੇ ਰੱਦ ਹੋ ਜਾਏਗਾ, ਕਿਉਂਕਿ ਜਿਸ ਤਰ੍ਹਾਂ ਹੁਣ ਹਾਈ ਕੋਰਟ ਨੇ ਤਾਂ ਸਮਨ ਕਰਤਾ, ਤਾਂ ਫਿਰ ਕੀ ਲੋਅਰ ਕੋਰਟ ਦੇ ਵਿੱਚ ਉਸ ਵੇਲੇ ਜੱਜ ਸਾਹਿਬ ਨੂੰ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਬੁਲਾਇਆ ਜਾ ਸਕਦਾ ਜਾਂ ਸਮਨ ਨਹੀਂ ਕੀਤੇ ਜਾ ਸਕਦੇ? ਉਹਨਾਂ ਨੂੰ ਕਿਉਂ ਲੱਗਿਆ, ਕਿਸ ਆਧਾਰ ਤੇ, ਕੀ ਇਫੈਕਟ ਸੀਗਾ ਉਹਨਾਂ ਦਾ?
ਦੇਖੋ ਜੀ, there are certain exceptions to defamation. ਇੱਕ ਹੁੰਦਾ ਹੈ ਗੁੱਡ ਫੇਥ, ਕਿ ਕਿਸੇ ਨੇ ਆਪਣੇ ਗੁੱਡ ਇੰਟੈਂਸ਼ਨ ਦੇ ਨਾਲ ਕੋਈ ਚੀਜ਼ ਕਹੀ ਹੋਏ। ਦੂਜਾ, ਉਹ ਇੱਕ ਸੀਐਮ ਆਫਿਸ ਦੇ ਹੱਕਦਾਰ ਨੇ, ਉਹਨਾਂ ਤੇ ਰਿਸਪੌਂਸਿਬਿਲਿਟੀ ਨੇ, so benefit of the doubt ਮਿਲਦਾ ਹੈ ਇੱਕ ਗਵਰਨਮੈਂਟ ਆਫੀਸ਼ੀਅਲ ਫੰਕਸ਼ਨਰੀ ਨੂੰ। ਬਟ ਇਨ this case ਮੈਂ ਆਪਾਂ ਸਾਰਿਆਂ ਨੇ ਪ੍ਰੂਵ ਕਰਨਾ ਚਾਹੁੰਦੇ ਹਾਂ ਤੇ ਪ੍ਰੂਵ ਕਰ ਕਰਾਂਗੇ ਕਿ ਇਸ ਡੈਫਾਮੇਸ਼ਨ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਦੋ ਮਹੀਨੇ ਪਹਿਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਉਹਨਾਂ ਨੇ, ਜਿਹੜੀ ਕਿ ਉਸ ਤੋਂ ਇੱਕ ਮਹੀਨਾ ਪਹਿਲੇ ਮਾਰਚ ਦੇ ਵਿੱਚ ਆਪ ਸਰਕਾਰ ਨੇ ਸਵੀਪ ਕਰ ਲਿਆ ਸੀ ਪੰਜਾਬ ਟੂ ਥਰਡ। ਭਗਵੰਤ ਸਿੰਘ ਮਾਨ ਸੰਗਰੂਰ ਦੇ ਐਮਪੀ ਸੀ, ਉਹਨਾਂ ਨੇ ਰਿਜ਼ਾਈਨ ਕੀਤਾ, ਸਹੁੰ ਚੱਕੀ ਤੇ ਉਹਨਾਂ ਦੇ ਗੜ੍ਹ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸਾਰੇ ਪੰਜਾਬ ਦੇ ਆਪ ਲੀਡਰ ਸਰਦਾਰ kuldeep singh dhaliwal ਸਾਰੇ ਆ ਕੇ ਕੈਂਪੇਨ ਕੀਤਾ, ਕੇਜਰੀਵਾਲ ਸਾਹਿਬ ਵੀ ਆਏ ਸੀਗੇ, ਸਾਰਿਆਂ ਨੇ ਕੀਤਾ।
ਕੇਜਰੀਵਾਲ ਵੀ।
ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਨੂੰ ਹਰਾਇਆ। ਬਹੁਤ ਵੱਡੀ ਖਬਰ ਸੀਗੀ, ਕਦੀ ਵੀ ਇੱਕ ਗਵਰਨਮੈਂਟ ਦੇ ਵਿੱਚ ਬਾਈ ਇਲੈਕਸ਼ਨ ਗਵਰਨਮੈਂਟ ਹਾਰਦੀ ਨਹੀਂ, ਉਹ ਵੀ ਇੱਕ ਮਹੀਨੇ ਬਾਅਦ। ਸੋ ਮਾਰਚ ਦੇ ਵਿੱਚ ਬਾਈ ਇਲੈਕਸ਼ਨ, ਮਾਰਚ ਦੇ ਵਿੱਚ ਇਲੈਕਸ਼ਨ ਜਿੱਤੇ ਨੇ, ਜੂਨ ਚ ਬਾਈ ਇਲੈਕਸ਼ਨ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਨੇ, ਇੱਕ ਮਹੀਨੇ ਬਾਅਦ ਜੁਲਾਈ ਚ ਇਹ ਪ੍ਰੈਸ ਕਾਨਫਰੰਸ ਹੁੰਦੀ ਹੈ। ਸੋ ਆਪਾਂ ਪ੍ਰੂਵ ਕਰਾਂਗੇ ਕੋਰਟ ਦੇ ਵਿੱਚ ਕਿ ਗੁੱਡ ਫੇਥ ਨਹੀਂ ਸੀਗਾ।
ਜੀ, ਅੱਛਾ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜੋ ਸੰਗਰੂਰ ਦੀ ਜ਼ਿਮਨੀ ਲੋਕ ਸਭਾ ਹਾਰੀ ਸੀ, ਤੁਹਾਨੂੰ ਲੱਗਦਾ ਕਿ ਉਹਦੀ ਬੌਖਲਾਹਟ ਦਾ ਨਤੀਜਾ ਸੀ ਇਹ?
ਹਾਂਜੀ, ਇਹ ਤਾਂ ਆਪਾਂ ਪ੍ਰੂਵ ਕਰਤਾ, ਇਹ ਆਪਾਂ ਸਟੇਟਮੈਂਟ ਦਿੱਤੀ ਵੀ ਹੈ ਕੋਰਟ ਨੂੰ ਐਂਡ ਆਪਾਂ ਇਹ ਸ਼ੋਅ ਵੀ ਕਰਾਂਗੇ। ਹਾਈ ਕੋਰਟ ਤੋਂ ਇਹ ਜੱਜਮੈਂਟ ਅਗੇਂਸਟ ਲੜਾਂਗੇ and hopefully we will summon the C M in court and we will ask him. ਆਪਾਂ ਉਹਨਾਂ ਨੂੰ ਕਵਾਂਗੇ, ਪ੍ਰੂਵ ਕਰਾਂਗੇ ਕਿ ਇਹ ਇਹ ਬੁਖਲਾਹਟ ਸੀਗੀ, ਇਹ ਬੈਡ ਫੇਥ ਸੀਗੀ, ਇਹ ਰੰਜਿਸ਼ ਸੀਗੀ ਐਂਡ ਇਹੋ ਜਿਹੀ ਚੀਜ਼ਾਂ ਕਹਿ ਕੇ ਤੁਸੀਂ ਕਿਸੇ ਇਨਸਾਨ ਨੇ ਜਿਹਨੇ ਆਪਣੀ ਜ਼ਿੰਦਗੀ ਦੇ ਚਾਲੀ ਸਾਲ ਸਿੱਖ ਪੋਲਿਟਿਕਸ ਨੂੰ ਦੇ ਦਿੱਤੇ ਨੇ, ਜਿਨ੍ਹਾਂ ਨੇ ਕਦੀ ਅਹੁਦੇ ਦਾ ਕਦੀ ਵੀ ਕੰਪਰੋਮਾਈਜ਼ ਨਹੀਂ ਕੀਤਾ, ਜਿਨ੍ਹਾਂ ਨੇ ਕਦੀ ਸੀਐਮਸ਼ਿਪ ਲਈ ਵੀ ਉਸ ਵੇਲੇ ਕਦੀ ਕੰਪਰੋਮਾਈਜ਼ ਨਹੀਂ ਕੀਤਾ, ਇਹਨਾਂ ਕੋਲ ਉਸ ਟਾਈਮ ਨੜਿੰਨਵੇਂ ਦੇ ਵਿੱਚ, ਬਾਨਵੇਂ ਦੇ ਵਿੱਚ ਇਹਨਾਂ ਕੋਲ ਹੋਮ ਮਿਨਿਸਟਰ, ਡਿਫੈਂਸ ਮਿਨਿਸਟਰ ਸਾਰੇ ਆਏ ਸੀਗੇ ਕਿ ਆਪਾਂ ਪੰਜਾਬ ਦੇ ਵਿੱਚ ਸਰਕਾਰ ਬਣਾਈਏ, ਪਰ ਤੁਹਾਨੂੰ ਇਹ ਸਭ ਕੁਝ ਕਰਨਾ ਪੈਣਾ ਹੈ ਸਿੱਖ ਮੁੰਡਿਆਂ ਦੇ ਨਾਲ। ਇਹ ਜੋ ਸਾਨੂੰ ਸਾਰਿਆਂ ਨੂੰ ਪਤਾ ਹੋਇਆ, ਇਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ। ਹੁਣ ਇੰਨਾ ਕੁਝ ਕਰਨ ਤੋਂ ਬਾਅਦ, ਚਾਲੀ ਸਾਲ ਬਾਅਦ ਇੱਕ ਇਹੋ ਜਿਹੀ ਪ੍ਰੈਸ ਕਾਨਫਰੰਸ ਕਰਨੀ is well, ਆਪਾਂ ਪ੍ਰੂਵ ਕਰਾਂਗੇ it is ਕ੍ਰਿਮੀਨਲੀ ਡੈਫਾਮੇਟਰੀ। ਹਾਂਜੀ
ਅੱਛਾ, ਇਹ ਕ੍ਰਿਮੀਨਲ ਡੈਫਾਮੇਸ਼ਨ ਹੈ।
ਹਾਂਜੀ, this is not civil. ਆਪਾਂ ਪੈਸੇ ਨਹੀਂ ਮੰਗ ਰਹੇ, ਆਪਾਂ ਕ੍ਰਿਮੀਨਲ ਡੈਫਾਮੇਸ਼ਨ ਸੂਟ ਕੀਤਾ ਫਾਈਲ। ਇਹਦੀ ਸਜ਼ਾ ਹੈਗੀ ਹੈ, ਇਹਦੀ ਜੇਲ੍ਹ ਹੈਗੀ ਹੈ, ਆਪਾਂ ਲੜਾਂਗੇ।
ਅੱਛਾ, ਤਾਂ bhagouti singh ਜੀ, ਇਸ ਮਸਲੇ ਦੇ ਵਿੱਚ ਕੀ ਹੁੰਦਾ ਜੇ ਇਹ ਸਾਰੀਆਂ ਚੀਜ਼ਾਂ ਪ੍ਰੂਵ ਹੋ ਜਾਂਦੀਆਂ ਨੇ? ਸਭ ਤੋਂ ਪਹਿਲੀ ਗੱਲ ਕੀ ਹੁੰਦੀ ਆ? ਮੁਆਫੀ। ਜੋ ਮੁਆਫੀ ਮੰਗਦੇ ਆ ਮੁੱਖ ਮੰਤਰੀ ਸਾਹਿਬ ਤੇ kuldeep singh dhaliwal ਉਸ ਵੇਲੇ ਦੇ ਮੰਤਰੀ ਤੁਹਾਡੇ ਤੋਂ ਮੁਆਫੀ ਮੰਗਦੇ ਆ, ਤੁਸੀਂ ਮੁਆਫੀ ਦੇ ਮੂਡ ਦੇ ਵਿੱਚ ਨਹੀਂ ਹੋ, ਪਰ ਉਸ ਤੋਂ ਅਗਲੀ ਗੱਲ ਹੋਏਗੀ ਸਜ਼ਾ। ਇਸ ਮਸਲੇ ਦੇ ਵਿੱਚ ਕਿੰਨੀ ਸਜ਼ਾ ਹੋ ਸਕਦੀ ਆ?
ਦੇਖੋ, ਆਈਪੀਸੀ ਕੋਡ ਦੇ ਹਿਸਾਬ ਨਾਲ punishment up to two years or fine or both. ਆਪਾਂ ਤਾਂ ਪਨਿਸ਼ਮੈਂਟ ਲਈ, ਸਜ਼ਾ ਲਈ ਟ੍ਰਾਇਲ ਕੋਰਟ ਦੇ ਵਿੱਚ ਆਪਾਂ ਆਰਗੂਮੈਂਟ ਕਰਾਂਗੇ।
ਮਤਲਬ ਇਸ ਉੱਥੇ ਤੱਕ ਜਾ ਸਕਦੀ ਆ ਗੱਲ, ਮੁੱਖ ਮੰਤਰੀ ਸਾਹਿਬ ਨੂੰ ਸਜ਼ਾ ਤੱਕ ਗੱਲਬਾਤ ਜਾ ਸਕਦੀ ਹੈ?
ਲੜਾਈ ਲੰਬੀ ਹੈ, ਤਿੰਨ ਸਾਲ ਹੋ ਗਏ ਲੜ ਰਹੇ ਹਾਂ। ਆਪਾਂ ਤਾਂ ਤਿਆਰ ਹਾਂ, ਉਹ ਵੀ ਤਿਆਰ ਰਹਿਣ। ਪਤਾ ਨਹੀਂ ਕਿੰਨੇ ਸਾਲ ਚੱਲੂਗਾ, ਸ਼ਾਇਦ ਸੀਐਮ ਰਹਿਣ ਨਾ ਰਹਿਣ ਦੋ ਸਾਲ ਬਾਅਦ। ਆਪਾਂ ਤਾਂ ਇੱਥੇ ਹਾਂ, ਉਹ ਵੀ ਆ ਜਾਣ।
ਮਤਲਬ ਵੀ ਜਾਣਾ ਸਜ਼ਾ ਤੱਕ ਜ਼ਰੂਰ ਲੈ ਕੇ ਜਾਣਾ ਇਸ ਮਸਲੇ ਨੂੰ, ਚਾਹੇ ਪੰਜ ਸਾਲ ਲੱਗਦੇ ਆ ਚਾਹੇ ਦਸ ਲੱਗਦੇ ਆ।
ਹਾਂਜੀ, ਇਹ ਕਨਕਲੂਡ ਕਰਾਂਗੇ ਟ੍ਰਾਇਲ, ਜਾਂ ਆਪਾਂ ਹਾਰਾਂਗੇ ਜਾਂ ਉਹ ਹਾਰਨਗੇ, ਇਹ ਲੜਾਈ ਪੂਰੀ ਹੈ।
ਜੀ। ਇਨ ਕੇਸ ਉਧਰੋਂ ਮੁੱਖ ਮੰਤਰੀ ਸਾਹਿਬ ਜਾਂ kuldeep singh dhaliwal ਵੱਲੋਂ ਮਾਫੀ ਆ ਜਾਂਦੀ ਹੈ, ਕੀ ਮਾਫੀ ਤੇ ਗੱਲ ਬਣ ਜੂਗੀ? ਕਿਉਂਕਿ ਜਿਸ ਤਰ੍ਹਾਂ ਲੱਗ ਰਿਹਾ ਤੁਸੀਂ ਤਿੰਨ ਸਾਲ ਤੋਂ ਇਹ ਲੜਾਈ ਲੜ ਰਹੇ ਹੋ, ਪਿੱਛੇ ਤੇ ਤੁਸੀਂ ਵੀ ਹਟਣ ਵਾਲੇ ਨਹੀਂ, ਤੁਸੀਂ ਵੀ ਇਸ ਕੇਸ ਨੂੰ ਸਿਰੇ ਤੇ ਲੈ ਕੇ ਜਾਓਗੇ, ਪਰ ਇਨ ਕੇਸ ਉਧਰੋਂ ਮਾਫੀ ਆ ਜਾਂਦੀ ਆ ਮੁੱਖ ਮੰਤਰੀ ਸਾਹਿਬ ਤੇ kuldeep singh dhaliwal ਵੱਲੋਂ, ਤਾਂ ਮਾਫੀ ਤੇ ਕੋਈ ਵਿਚਾਰ ਹੋ ਸਕਦਾ?
ਨਹੀਂ, ਇਹ ਤਾਂ ਲੜਾਈ ਹੁਣ ਐਂਡ ਤੱਕ ਚੱਲੇਗੀ, ਜਾਂ ਸਾਡੀ ਖਾਰਜ ਹੋਏਗੀ ਜਾਂ ਉਹਨਾਂ ਨੂੰ ਆਪਾਂ ਸਜ਼ਾ ਦਵਾਵਾਂਗੇ। ਹਾਂਜੀ,
ਮਤਲਬ ਇਹ ਹੁਣ ਵਿੱਚ ਵਿਚਾਲੇ ਵਾਲਾ ਕੋਈ ਕੰਮ ਨਹੀਂ ਹੈ, ਤੁਸੀਂ ਕੁਝ ਵੀ ਬੋਲ ਦੋਗੇ, ਆ ਕੇ ਮਾਫੀ ਮੰਗ ਜਾਓਗੇ, ਉਹ ਚੀਜ਼ਾਂ ਹੁਣ ਬਰਦਾਸ਼ਤ ਨਹੀਂ।
ਇਹ ਲੜਾਈ ਜਾਰੀ ਹੈ ਸਰ। ਹਾਂਜੀ,
ਜਦੋਂ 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 ਮੁੱਖ ਮੰਤਰੀ ਸਾਹਿਬ ਨੇ ਤੇ kuldeep singh dhaliwal ਮੰਤਰੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਤਾਂ ਉਦੋਂ ਲਗਾਤਾਰ ਨਾ ਲੋਕਾਂ ਦੇ ਵਿੱਚ ਇੱਕ ਸਿਮਰਨਜੀਤ ਸਿੰਘ ਮਾਨ ਦੀ ਪਹਿਲਾਂ ਇੱਕ ਪਰਸੈਪਸ਼ਨ ਹੋਰ ਸੀਗੀ, ਕਿਉਂਕਿ ਉਹ ਡੈਡੀਕੇਟਡ ਨੇ, ਆਪਣੀ ਥਾਂ ਤੇ ਖੜੇ ਨੇ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਹੁਤ ਸਾਰੇ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਆਫਰਸ ਆਈਆਂ ਉਹਨਾਂ ਨੇ ਪੋਲੀਟੀਕਲ ਲਾਈਫ ਦੇ ਵਿੱਚ, ਪਰ ਉਹਨੇ ਕੋਈ ਸਮਝੌਤਾ ਨਹੀਂ ਕੀਤਾ, ਆਪਣੇ ਸਟੈਂਡ ਤੇ ਖੜੇ ਰਹੇ। ਪਰ ਜਦੋਂ ਇਹ ਸਾਰੇ ਐਲੀਗੇਸ਼ਨ ਉਹਨਾਂ ਤੇ ਲਾਉਂਦੇ ਹੈਗੇ, ਆਮ ਆਦਮੀ ਪਾਰਟੀ ਵੱਲੋਂ ਲੱਗਦੇ ਹੈਗੇ ਸਿਮਰਨਜੀਤ ਸਿੰਘ ਮਾਨ ਤੇ, ਇਹਨਾਂ ਐਲੀਗੇਸ਼ਨਸ ਤੋਂ ਬਾਅਦ ਉਹ ਇੱਕ ਪਰਸੈਪਸ਼ਨ ਜਿਹੜੀ ਪਹਿਲਾਂ ਬਣੀ ਹੋਈ ਸੀ ਉਹਦੇ ਪੈਰਲਲ ਕੁਝ ਹੋਰ ਗੱਲਾਂ ਨਿਕਲ ਕੇ ਆਈਆਂ, ਤਾਂ ਲੋਕ ਕਹਿਣ ਲੱਗੇ ਸੀ ਕਿ ਲਓ ਜੀ, ਖਾਲਿਸਤਾਨ ਤਾਂ ਜਦੋਂ ਬਣੇਗਾ ਦੇਖੀ ਜਾਏਗੀ, ਪਰ ਇੱਕ ਸੌ ਪੱਚੀ ਏਕੜ ਜ਼ਰੂਰ ਆਪਣਾ ਜ਼ਰੂਰ ਇਹਨਾਂ ਨੇ ਕੁਛ ਨਾ ਕੁਛ ਬਣਾ ਲਿਆ, ਲੋਕਾਂ ਲਈ ਖਾਲਿਸਤਾਨ ਬਣੇ ਜਾਂ ਨਾ ਬਣੇ।
ਦੇਖੋ ਜੀ, ਇਹ ਆਨਲਾਈਨ ਵੀਡੀਓਜ਼ ਨੇ, ਅੱਜ ਵੀ ਲਾਈਵ ਹੈ ਇਹ ਪ੍ਰੈਸ ਕਾਨਫਰੰਸ, ਤੁਸੀਂ ਕਮੈਂਟਸ ਪੜ੍ਹ ਲਓ, ਨੌਂ ਲੱਖ ਵਿਊਜ਼ ਨੇ। ਇਹ ਝੂਠੀ ਗੱਲ ਅੱਜ ਵੀ ਲਾਈਵ ਹੈ ਐਂਡ ਕਮੈਂਟਸ ਪੜ੍ਹ ਲਓ, ਆਹ ਸਾਰੀਆਂ ਕਮੈਂਟਸ ਨੇ ਆਹ ਇਹੋ ਜਿਹੀ ਗੱਲਾਂ ਲਿਖੀਆਂ ਹੋਈਆਂ ਨੇ ਜਿਹੜੀ ਮੇਰਾ ਮਤਲਬ ਉਹਨਾਂ ਦੇ ਕਿਰਦਾਰ ਨੂੰ, ਇੰਟੈਗ੍ਰਿਟੀ ਨੂੰ ਹਰਟ ਕਰਦੀਆਂ ਨੇ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਕਰੀਅਰ ਦੇ ਵਿੱਚ ਕੁਝ ਪ੍ਰਾਪਤੀ ਕੀਤੀ ਹੈ ਤੇ ਉਹਨਾਂ ਨੇ ਇੰਟੈਗ੍ਰਿਟੀ ਦੀ ਕੀਤੀ ਹੈ। ਕੋਈ ਬੰਦਾ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਕੋਈ ਕਰਪਸ਼ਨ ਕੀਤੀ ਹੋਈ, ਕੋਈ ਸਰਕਾਰੀ ਅਹੁਦਾ ਲਿਆ ਹੋਏ, ਕੋਈ ਕੰਪਰੋਮਾਈਜ਼ ਕੀਤਾ ਹੋਏ। ਇਹ ਇੱਕ ਸੌ ਪੱਚੀ ਏਕੜ ਤਾਂ ਬਹੁਤ ਛੋਟੀ ਗੱਲ ਹੈ ਸਰ, ਇਹ ਬਹੁਤ ਛੋਟੀ ਗੱਲ ਹੈ ਐਂਡ ਇਹ ਆਪਾਂ ਲੜਾਂਗੇ ਕੋਰਟ ਦੇ ਵਿੱਚ।
ਜੀ,
ਹਾਂਜੀ,
ਅੱਛਾ, ਇੱਕ ਜਿਸ ਤਰ੍ਹਾਂ ਮੇਰਾ ਆਖਰੀ ਸਵਾਲ ਆ, ਤੇ ਮੁੱਖ ਮੰਤਰੀ ਹੋਣ ਦਾ ਮੰਨ ਲਓ ਕੋਈ ਵੀ ਆਮ ਬੰਦਾ ਕਿਸੇ ਤੇ ਬੋਲ ਦਿੰਦਾ, ਉਹ ਤੇ ਕ੍ਰਿਮੀਨਲ ਡੈਫਾਮੇਸ਼ਨ ਹੋਊਗੀ, ਜਾਂ ਮੈਂ ਜਾਂ ਕੋਈ ਵੀ ਐਕਸ ਵਾਈ ਜ਼ੀ ਆ, ਤੇ ਉਹ ਤੇ ਕ੍ਰਿਮੀਨਲ ਹੋਊਗੀ, ਤੇ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਨੇ ਇਹ ਸ਼ਬਦ ਬੋਲੇ ਨੇ, ਉਹਨਾਂ ਤੇ ਸੇਮ ਪਰਚਾ, ਕੀ ਉਹਨਾਂ ਨੂੰ ਮੁੱਖ ਮੰਤਰੀ ਦਾ ਜੋ ਉਸ ਅਹੁਦੇ ਦਾ, ਉਸ ਕੁਰਸੀ ਦਾ ਕੋਈ ਬੈਨੀਫਿਟ ਮਿਲਦਾ, ਉਹਨਾਂ ਨੂੰ ਕੋਈ ਰਿਲੈਕਸੇਸ਼ਨ ਮਿਲਦੀ ਹੈ, ਜਾਂ ਇਸ ਕੇਸ ਦੇ ਵਿੱਚ ਮੁੱਖ ਮੰਤਰੀ ਨੂੰ ਇੱਕ ਆਮ ਲੇਮੈਨ ਵਾਂਗੂ ਹੀ ਟਰੀਟ ਕੀਤਾ ਜਾਏਗਾ?
ਦੇਖੋ ਜੀ, ਜਿਹੜੇ ਇਹਦੇ ਐਕਸੈਪਸ਼ਨਸ ਨੇ, ਡਿਫੈਂਸਸ ਨੇ, ਉਹਦੇ ਵਿੱਚ ਗੁੱਡ ਫੇਥ ਹੈਗਾ, ਉਹਦੇ ਵਿੱਚ ਗਵਰਨਮੈਂਟ ਆਫੀਸ਼ੀਅਲ ਦੇ ਵੀ ਹੈਗੀ ਐਕਸੈਪਸ਼ਨ, ਬਟ ਆਪਾਂ ਪ੍ਰੂਵ, ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਪ੍ਰੂਵ ਤੁਹਾਨੂੰ ਵੀ ਪਹਿਲਾਂ ਵੀ ਕਿਹਾ ਹੈ ਕਿ ਗੁੱਡ ਫੇਥ ਤਾਂ ਹੈ ਨਹੀਂ, ਇਹਨਾਂ ਨੇ ਕੋਈ ਗੁੱਡ ਇਰਾਦੇ ਨਾਲ ਨਹੀਂ ਕੀਤਾ।
ਹੂੰ ਜੀ ਜੀ
ਇਹਦੇ ਤੇ ਇਹਦੇ ਪਿੱਛੇ ਹਿਸਟਰੀ ਹੈ, ਇਹਦੇ ਪਿੱਛੇ ਇਹਨਾਂ ਨੇ ਸਪੈਸੀਫਿਕਲੀ ਸਰਦਾਰ ਸਿਮਰਨਜੀਤ ਸਿੰਘ ਮਾਨ, ਇਹਨਾਂ ਨੇ, ਤੁਸੀਂ ਪ੍ਰੈਸ ਕਾਨਫਰੰਸ ਦੇਖੋ, ਕਹਿੰਦੇ ਨੇ emaan singh mann, ਜਿਨ੍ਹਾਂ ਦੇ ਪਿਤਾ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਆਪਣੇ ਆਪ ਨੂੰ ਬਹੁਤ ਵੱਡੇ ਸਿੱਖ ਲੀਡਰ, ਸਿੱਖੀ ਪ੍ਰਚਾਰ ਕਹਿੰਦੇ ਨੇ, ਉਹਨਾਂ ਦੇ ਬੇਟੇ ਦੇ ਨਾਮ। ਇਹ ਤਾਂ ਸਿੱਧਾ ਵੀ ਕਹਿ ਸਕਦੇ ਸੀ emaan singh mann ਕੋਲ ਇੱਕ ਸੌ ਪੱਚੀ ਨੇ, ਇਹਨਾਂ ਨੇ ਅਟੈਕ ਤਾਂ ਉੱਥੇ ਹੀ ਕੀਤਾ।
ਹੂੰ ਉਹ ਤੇ ਉਹ ਤੇ ਅਟੈਕ ਦੇ ਤਾਂ ਮੁੱਖ ਮੰਤਰੀ ਸਾਹਿਬ ਇੱਥੋਂ ਤੱਕ ਵੀ ਪਹੁੰਚ ਜਾਂਦੇ ਨੇ ਨਾ, ਜਦੋਂ ਕਿਤੇ ਚੋਣ ਪ੍ਰਚਾਰ ਕਰਦੇ ਨੇ, ਚੋਣ ਹੁੰਦੀ ਹੈ, ਤਾਂ ਉਹ ਤਾਂ ਇੱਥੋਂ ਤੱਕ ਸ਼ਬਦ ਵਰਤ ਲੈਂਦੇ ਨੇ, ਕਹਿੰਦੇ ਇੱਕ ਉਹ ਫਿਰਦਾ, ਉਹ ਕਿਰਪਾਨ ਹੀ ਚੱਕੀ ਫਿਰਦਾ, ਕੀ ਗੱਲ ਵੀ ਬਹਿ ਕੇ ਗੱਲ ਨਹੀਂ ਹੋ ਸਕਦੀ?
ਦੇਖੋ ਸਰ, ਇਹ ਇਹ ਪੋਲੀਟੀਕਲ ਗੱਲਾਂ ਨੇ, ਪਰ ਜਦ ਤੁਸੀਂ ਕਿਸੇ ਤੇ ਫਾਈਨੈਂਸ਼ੀਅਲ ਉਹਦੀ ਇੰਬੈਜ਼ਲਮੈਂਟ, ਕਰਪਸ਼ਨ ਤੇ ਮੋਰਲ, ਇਹ ਮੋਰਲ ਇੰਟੈਗ੍ਰਿਟੀ ਦਾ ਸਵਾਲ ਹੈ, ਜਦ ਉੱਥੇ ਆ ਜਾਂਦੇ ਹੋ ਫਿਰ we have to.
ਮੈਂ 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 ਇਹ ਮੈਂ ਇਸ ਕਰਕੇ ਵੀ ਇਹ ਗੱਲ ਕੀਤੀ ਆ ਕਿਉਂਕਿ ਤੁਸੀਂ ਇੱਕ ਚਲੋ ਉਹਨਾਂ ਦੀ ਮਤਲਬ ਪੱਖ ਤਾਂ ਉਹਨਾਂ ਦਾ ਰੱਖ ਰਹੇ ਹੋ, ਲੀਗਲੀ ਤਾਂ ਤੁਸੀਂ ਉਹਨਾਂ ਲਈ ਵਰਕ ਕਰ ਰਹੇ ਹੋ, ਉਹਨਾਂ ਦੀ ਟੀਮ ਦਾ ਹਿੱਸਾ ਹੋ, ਪਰ ਨਾਲ ਤੁਸੀਂ ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਵੀ ਹੋ। ਕਿਉਂਕਿ ਜਦੋਂ ਪਰਿਵਾਰਕ ਮੈਂਬਰ ਦੇ ਤੌਰ ਤੇ ਮੈਂ ਪੁੱਛਦਾ, ਜਦੋਂ ਚੀਜ਼ਾਂ ਤੁਸੀਂ ਤਾਂ ਮਤਲਬ ਛੋਟੇ ਹੁੰਦਿਆਂ ਤੋਂ ਉਹਨਾਂ ਨੂੰ ਤੁਸੀਂ ਜਿਵੇਂ ਕਿਹਾ ਕਿ ਸਟਰਗਲ ਕਰਦੇ ਲੜਦੇ ਦੇਖਿਆ, ਆਪਣੀ ਗੱਲ ਤੇ ਬਜਿੱਦ ਨੇ ਉਹ ਆਪਣੇ ਮਸਲੇ ਤੇ ਜਿਹੜੀ ਵੀ ਹੈ ਨਾ ਉਹ ਮਿਸ਼ਨ ਨੂੰ ਲੈ ਕੇ ਚੱਲੇ ਹੈਗੇ, ਪਰ ਕੋਈ ਸਮਝੌਤਾ ਨਹੀਂ ਕੀਤਾ। ਪਰ ਤੁਹਾਨੂੰ ਲੱਗਦਾ ਕਿ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਇਹ ਸਾਰੀਆਂ ਚੀਜ਼ਾਂ ਫਿਰ ਜਦੋਂ ਕੋਈ ਇਸ ਤਰ੍ਹਾਂ ਦੀ ਐਲੀਗੇਸ਼ਨ ਫਰੇਮ ਕਰਦਾ ਜਾਂ ਕੋਈ ਕੁਝ ਵੀ ਬੋਲਦਾ ਤਾਂ ਫਿਰ ਚੀਜ਼ਾਂ ਝੰਜੋੜਦੀਆਂ ਨੇ, ਦਿਲ ਨੂੰ ਸੱਟ ਤੇ ਲੱਗਦੀ ਆ?
ਦੇਖੋ ਜੀ, ਉਹਨਾਂ ਨੇ ਇੰਨੀ ਵੱਡੀ ਸੰਘਰਸ਼ ਕੀਤੀ ਸਿੱਖੀ ਲਈ, ਲੜਾਈ ਕੀਤੀ ਉਹਨਾਂ ਨੇ। ਇਸ ਪਰਿਵਾਰ ਦੇ ਵਿੱਚ ਆਪਾਂ ਬੈਠ ਕੇ ਉਹਨਾਂ ਨੇ ਇਲੈਕਸ਼ਨਾਂ ਵੀ ਲੜੀਆਂ ਜਦ ਉਹਨਾਂ ਨੂੰ ਵੋਟਾਂ ਵੀ ਨਹੀਂ ਪੈਂਦੀਆਂ ਸੀ, ਫਿਰ ਵੀ ਲੜਦੇ ਰਹੇ। ਕਹਿੰਦੇ ਸਿੱਖਾਂ ਲਈ, ਮੈਂ ਸਿੱਖੀ ਲਈ, ਪੰਜਾਬ ਲਈ ਲੜਨਾ। ਉਹਨਾਂ ਨੇ ਆਪਣੀ ਜ਼ਮੀਨ ਵੀ ਵੇਚੀ, ਉਹਨਾਂ ਨੇ ਆਪਣੀ ਫਸਲ ਵੀ ਵੇਚੀ, ਘਰੋਂ ਪੈਸੇ ਵੀ ਲੱਗੇ ਉਹਨਾਂ ਦੇ।
ਅੱਛਾ, ਤੁਸੀਂ ਮਤਲਬ ਐ ਚਲੋ ਇਹ ਤਾਂ ਨਿੱਜੀ ਗੱਲਾਂ ਆ ਜਾਂਦੀਆਂ ਨੇ ਕਿ ਉਹਨਾਂ ਨੇ ਆਪਣੀਆਂ ਚੋਣਾਂ ਲੜੀਆਂ ਜਦੋਂ ਜਾਂ ਪੋਲਿਟਿਕਸ ਦੇ ਜਦੋਂ ਸਿਆਸਤ ਦੇ ਵਿੱਚ ਸੀ, ਮਤਲਬ ਸ਼ੁਰੂਆਤ ਦੇ ਵਿੱਚ, ਤੁਸੀਂ ਕਹਿੰਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਨੇ ਆਪਣੀ ਜ਼ਮੀਨ ਇਲੈਕਸ਼ਨਾਂ ਦੇ ਵਿੱਚ ਵੇਚੀ ਆ, ਪਰ ਇਹ ਸਰਕਾਰ ਕਹਿੰਦੀ ਹੈ ਕਿ ਇੱਕ ਸੌ ਪੱਚੀ ਕਿੱਲੇ ਬਣਾ ਲਈ ਹੋਈ ਆ ਨੱਪ ਕੇ।
ਇਹੀ ਤਾਂ ਗੱਲ ਦਿਲ ਨੂੰ ਸੱਟ ਲੱਗਦੀ, ਇਹੀ ਤਾਂ ਗੱਲ ਹੈਗੀਆਂ ਜਿਹੜੀਆਂ ਆਪਾਂ ਲੋਕਾਂ ਦੇ ਅੱਗੇ ਪੱਖ ਰੱਖਣਾ ਚਾਹੁੰਦੇ ਹਾਂ, ਲੋਕਾਂ ਨੂੰ ਆਪਾਂ ਪ੍ਰੂਵ ਕਰਨਾ ਚਾਹੁੰਦੇ ਹਾਂ ਕਿ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੁਝ ਕਮਾਇਆ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਹ ਇੰਟੈਗ੍ਰਿਟੀ ਕਮਾਈ ਹੈ। ਇਹ ਇਹਦੇ ਤੇ ਆਪਾਂ ਨਹੀਂ ਜਾਣ ਦੇਵਾਂਗੇ, ਚਾਹੇ ਐਮਪੀਸ਼ਿਪ ਚਲੇ ਜਾਏ, ਐਮਐਲਏਸ਼ਿਪ ਚਲੇ ਜਾਏ, ਪਰ ਇੰਟੈਗ੍ਰਿਟੀ ਸਿਮਰਨਜੀਤ ਸਿੰਘ ਮਾਨ ਦੀ ਕਾਇਮ ਹੈ ਐਂਡ ਆਪਾਂ ਲੜਾਂਗੇ।
ਮਤਲਬ ਜਦੋਂ ਜਦੋਂ ਸਾਖ ਤੇ ਸਵਾਲ ਆਏਗਾ ਉਦੋਂ ਬਰਦਾਸ਼ਤ ਨਹੀਂ ਹੋਏਗਾ।
Not at all. ਹਾਂਜੀ, thank you.
ਸ਼ੁਕਰੀਆ, ਸ਼ੁਕਰੀਆ bhagouti singh ਜੀ। ਸੋ ਗੱਲਬਾਤ ਤੁਸੀਂ ਸੁਣੀ, advocate Bhagauti Singh Punjab and Haryana high court ਦੇ ਐਡਵੋਕੇਟ ਨੇ, ਤੇ ਜਿਨ੍ਹਾਂ ਦਾ ਕਹਿਣਾ ਕਿ ਉਹ ਐਡਵੋਕੇਟ ਤਾਂ ਉਹਨਾਂ ਦੀ ਕਰ ਹੀ ਰਹੇ ਨੇ, ਪਰ ਨਾਲ ਕਹਿੰਦੇ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਨਾਤੇ ਜਦੋਂ ਇਹੋ ਜਿਹੇ ਐਲੀਗੇਸ਼ਨ ਸਰਕਾਰ ਲਾਉਂਦੀ ਹੈ ਤੇ ਜਿਨ੍ਹਾਂ ਦੇ ਵਿੱਚ ਰਤਾ ਭਰ ਵੀ ਸੱਚ ਨਹੀਂ, ਤਾਂ ਕਹਿੰਦੇ ਫਿਰ ਉਦੋਂ ਦਿਲ ਜ਼ਰੂਰ ਦੁਖਦਾ। ਉਹ ਕਹਿੰਦੇ ਅਸੀਂ ਉਹਨਾਂ ਨੂੰ ਦੇਖਿਆ, ਪੂਰੀ ਜ਼ਿੰਦਗੀ ਸਟਰਗਲ ਕਰਦੇ ਹਾਂ, ਬਹੁਤ ਸਾਰੀਆਂ ਆਫਰਸ ਉਹਨਾਂ ਨੂੰ ਹੁੰਦੀਆਂ ਰਹੀਆਂ, ਪਰ ਉਹਨੇ ਕਹਿੰਦੇ ਆਪਣਾ ਕਦੇ ਸਿਧਾਂਤਾਂ ਨਾਲ ਸਮਝੌਤਾ ਨਹੀਂ ਕੀਤਾ। ਪਰ ਫਿਰ ਜਦੋਂ ਹੁਣ ਭਗਵੰਤ ਸਿੰਘ ਮਾਨ ਤੇ ਕੁਲਦੀਪ ਸਿੰਘ ਧਾਲੀਵਾਲ ਜੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਣਗੇ ਤਾਂ ਇਹਨਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਨੂੰ ਇਸ ਲੜਾਈ ਨੂੰ ਅਖੀਰ ਤੱਕ ਲੈ ਕੇ ਜਾਇਆ ਜਾਏਗਾ, ਜਦੋਂ ਤੱਕ ਉਹ ਭਗਵੰਤ ਸਿੰਘ ਮਾਨ ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਸਜ਼ਾ ਨਹੀਂ ਕਰਵਾ ਲੈਂਦੇ। ਤਾਂ ਕਹਿੰਦੇ ਕ੍ਰਿਮੀਨਲ ਡੈਫਾਮੇਸ਼ਨ ਆ, ਤੇ ਹੁਣ ਮਾਫੀ ਨਾਲ ਵੀ ਕੰਮ ਨਹੀਂ ਚੱਲੇਗਾ। ਕਹਿੰਦੇ ਜੇ ਭਗਵੰਤ ਸਿੰਘ ਮਾਨ ਤੇ ਕੁਲਦੀਪ ਸਿੰਘ ਧਾਲੀਵਾਲ ਮੁਆਫੀ ਮੰਗ ਜਾਂਦੇ ਨੇ, ਕਹਿੰਦੇ ਅਸੀਂ ਮੁਆਫੀ ਵੀ ਨਹੀਂ ਦੇਵਾਂਗੇ। ਸਾਡਾ ਇੱਕੋ ਟੀਚਾ, ਕਹਿੰਦੇ ਅਸੀਂ ਇਸ ਲੜਾਈ ਨੂੰ ਉਹਨਾਂ ਨੂੰ ਸਜ਼ਾ ਤੱਕ ਲੈ ਕੇ ਜਾਵਾਂਗੇ। ਤੇ ਹਾਈ ਕੋਰਟ ਦੇ ਵੱਲੋਂ ਸਮਨਿੰਗ ਹੋਈ ਆ ਤੇ ਹੁਣ ਜੁਲਾਈ ਦੇ ਵਿੱਚ ਅਗਲੀ ਤਰੀਕ ਆ ਇਸ ਦੀ, ਦੇਖਦੇ ਹਾਂ ਕੀ ਬਣਦਾ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।